ਅੱਜ ਫੇਰ ਪਿੰਡ ਜੌਨ ਵਿੱਚ ਮਰਬੇਬੰਦੀ ਕਰਨ ਪਹੁੰਚਿਆ ਪੁਲਿਸ ਪ੍ਰਸ਼ਾਸਨ ਤੇ ਕਿਸਾਨ ਭਰਾ ਆਹ ਦੇਖੋ ਆਹ ਦੇਖੋ ਵੱਡੀ ਗਿਣਤੀ ਵਿੱਚ ਇਧਰੇ ਪਾਸੇ ਆ ਜਾਓ ਓ ਇਧਰੇ ਪਾਸੇ ਇਧਰੇ ਪਾਸੇ ਆਓ ਡਰਾਉਣ ਵਾਲੇ ਪਾਸੇ ਆਓ ਆਹ ਦੇਖੋ ਭਾਰੀ ਗਿਣਤੀ ਵਿੱਚ ਲਗਾਤਾਰ ਸੱਤਵੀਂ ਵਾਰ ਅਜੇ ਸੋਲ ਸੁਪਰ ਸਾਸਨ ਪਹੁੰਚਿਆ ਪਿੰਡ ਜੌਲ ਵਿੱਚ ਆ ਦੇਖੋ ਇਹ ਵੀ ਹੋ ਗਿਆ ਵਿੱਚ ਆ ਦੇਖੋ ਜੀ ਵੱਡੀ ਮਾਤਰਾ ਦੇ ਵਿੱਚ ਪੁਲਿਸ ਪ੍ਰਸ਼ਾਸਨ ਪਿੰਡ ਜੌਲ ਵਿੱਚ ਅੱਜ ਉਸ ਗਰਮੋ ਗਰਮੀ ਮਾਹੌਲ ਬਣਦਾ ਹੋਇਆ ਜਿਹੜਾ ਆਇਆ ਹੈਗਾ ਆ ਦੇਖੋ ਫਿਰ ਆਏ ਕੀ ਕਰਨੋ ਜਨਾਬ ਆਏ ਕੀ ਕਰਨੋ ਫਿਰ ਇੱਕ ਵਾਰੀ ਜ ਕੰਮ ਨੂੰ ਮੇੜ ਦੋ ਲੜਨ ਵਾਸਤੇ ਆਇਆ ਹਾਂ ਸਰ ਰੋਜ ਦਾ ਕੰਮ ਸਾਡੇ ਗੁਰਜਾ ਮਾਰੂ ਸਾਡੇ ਆ ਦੇ ਕੋਈ ਤਾਰੀ ਬੇਨਤੀ ਵਿੱਚ ਕਿਸੇ ਬਸਤ ਨੂੰ ਲਗਾਤਾਰ ਕਿਸਾਨਾਂ ਨਾਲ ਵੈਹਸ ਕਰਦੇ ਹੋਏ ਇਥੇ ਪਹੁੰਚ ਦੇਣੇ ਆ ਦੇ ਉਤਲਾਦੋ ਬੋਲਣਾ ਸਾਡੇ ਤੇ ਕਰ ਦੋ ਇੱਕ ਪਾਸਾ ਹਾੜਾ ਹਰ ਫੋਰਸ ਲਿਆਣ ਦੀ ਆ ਲਗਾਤਾਰ ਕਿਸਾਨਾਂ ਤੇ ਅਤਿਆਚਾਰ ਕਰਨ ਉਪਰ ਪੰਜਾਬ ਪੁਛੇ ਪੰਜਾਬ ਸਰਕਾਰ ਕਿਸਾਨਾਂ ਵਾਲੀ ਹੋਈ ਤੂੰ ਤੂੰ ਮੈਂ ਮੈਂ ਆ ਦੇਖੋ ਗੋਲੀ ਮਾਰਾ ਸਾਡੇ ਹੋਰ ਸਾਡੇ ਵੀਰ ਹੋਏ ਸਾਡੇ ਗੋੜਿਆਂ ਮਾਰੋ ਸਾਡੇ ਕੰਪਨੀ ਦੇ ਉੱਪਰ ਇੱਕ ਉਸ ਮਰਦੀ ਕਰੀ ਜਾਓ ਸਾਡੇ ਗੋੜਿਆਂ ਮਾਰੋ ਸਾਡੇ ਗੋੜਿਆਂ ਫੈਸਲਾ ਕਰਦੇ ਹੋਏ ਆ ਦੇਖੋ ਸੁਪਰ ਸਾਜ਼ ਜਬਰਦਸਤੀ ਨਾਲ ਕਸਾਨਾ ਤੇ ਅੱਜ ਚਾਰ ਕਾਂ ਪਹੁੰਚ ਚੁੱਕਿਆ ਹੈਗਾ ਆ ਦੇਖੋ ਆ ਦੇਖੋ ਜੀ ਭਾੜੀ ਗੈਂਟੀ ਵਿੱਚ ਫੋਰਸ ਲੈ ਕੇ ਪਹੁੰਚ ਗਿਆ ਹੈ ਸਾਡੇ ਗੋਲੀ ਮਾਰੋ ਸਾਡੇ ਗੋਲੀ ਮਾਰੋ ਸਾਡੇ ਗੋਲੀ ਮਾਰੋ ਕੋਈ ਨਹੀਂ ਗੋਲੀ ਮਾਰ ਸਾਡੇ ਅੱਗੇ ਨਹੀਂ ਕੋਈ ਸਾਡੇ ਕੋਲ ਆ ਦੇਖੋ ਭਾਰੀ ਗੰਤ ਵਿੱਚ ਪੂਸ ਪ੍ਰਸ਼ਾਸਨ ਨੂੰ ਕਿਸਾਨਾਂ ਨਾਲ ਧੱਕੇਸ਼ਾਹੀ ਤੇ ਉਤਰੀ ਹੋਈ ਹੈ ਜੀ ਸਰਕਾਰ ਦੀ ਆ ਫਿਰ ਆਏ ਕੀ ਕਰਨੋ ਜਨਾਬ ਕਿਸਾਨਾਂ ਨਾਲ ਬਹਿਸ ਕਰਦੇ ਹੋਏ ਪੁਲਿਸ ਮਰਜਾਉ ਆ ਦੇਖੋ ਉਹ ਖਾਂਦਾ ਬਾਹਰ ਪਾਈਏ ਅਸੀਂ ਜਮਾਨਾ ਪਿਆ ਲੱਗਣਾ ਲੱਭਾਣੇ ਅਸੀਂ ਕਿਉਂ ਖੱਦ ਗਏ ਯਾਰ ਹਾਂ ਬਹੁਤ ਹਾਂ ਬਹੁਤ ਸੌ ਸੌ ਖੱਦ ਗਏ ਨਾਰੇ ਕਨਾਂ ਨਾਰੇ ਫੇਰ ਨੋ ਕੀ ਕਰਦੇ ਹੋ ਜਨਾਬ ਆਉਣੇ ਕਾਸ ਤੋਂ ਰੋਜ਼ ਕਿਉਂ ਆਉਣਿਓ ਓਏ ਆਦੇ ਨੱਕ ਤਾਂ ਲੱਗੀ ਖੜਾ ਓਏ ਉੱਥੇ ਦਲੋ ਉੱਥੇ ਨਸਾਨਾਂ ਵਿੱਚ ਤੁੰਤੂਆਂ ਕੋ ਸੁਪਰ ਪ੍ਰਸ਼ਾਸਨ ਆਹ ਜੀ ਟਕਰਾਅ ਦੀ ਸਿੱਤੀ ਬਣਦੀ ਹੋਈ ਦੇਖੋ ਗਨਾਉ ਸੋਡੀ ਗੱਲ ਇਹ ਮਾੜੀ ਐ ਓ ਫੜ ਜਾ ਰੋਕਦਾ ਰੋਕਦਾ ਓ ਮਾਸ਼ ਓ ਫੜ ਜਾ ਫੜ ਜਾ ਫੜ ਜਾ ਬਹੁਤ ਸੇ ਬਰਸਾਦਾਂ ਦਾ ਜਵਾਦ ਆਤੀ ਤੱਕਾ ਕਰਦੇ ਹੋਏ ਦੇਖੋ ਅੱਜ ਗੱਡੀ ਨਹੀਂ ਚੱਲੇਗੀ ਗੱਡੀ ਨੂੰ ਫੜਾਗਾ ਡਿਸਟ੍ਰਿਕਟ ਚ ਚੱਲੇ ਨਾ ਜਾਵਤ ਜੇ ਹੋਊਗਾ ਕਹੇ ਪੱਲੇ ਆਹ ਦੇਖੋ ਜੀ ਕਿੰਨੇ ਫੋਰਸ ਲਈ ਫਿਰਦੇ ਨੇ ਕੀ ਖਬਰ ਆ ਕਿਸਾਨਾਂ ਦਾ ਇਹਨਾਂ ਨੂੰ ਕੀ ਡਾਰਾ ਸਾਡੇ ਮਾਸ ਦੀ ਹਲਕ ਦੇ ਦਿਓ ਸਾਨੂੰ ਅਸੀਂ ਕਿਸੇ ਨੂੰ ਕੀ ਕਹਨੇ ਆ ਉਹ ਖਲਾਸ ਤੁਮੇ ਕਰਦੇ ਹੋ ਵਾਅਦਾ ਹੀ ਉਹ ਵਾਅਦਾ ਨਾ ਕਰੋ ਵਾਅਦਾ ਨਾ ਕਰੋ ਉਹ ਵਾਅਦਾ ਨਾ ਕਰੋ ਉਹ ਵਾਅਦਾ ਨਾ ਕਰੋ ਜੱਲੂ ਜੱਲ ਗੋਲੀ ਮਾਰ 哎呀。加油 کون کونے ہے سارے اکٹھے ہو کے غورو اعلان کرو کہ تو غاریاں رو اپنے بندے ایک کون ہے کیوں پہلا بندے پر تین بند تے ڈنگ کرو اپنی سوجی اپ کرو زندہ باد زندہ باد زندہ باد ਆ ਰੋਜ਼ ਦੇ ਆਪਣੇ ਕੰਮ ਤੇ ਜੀ ਆਪਾਂ ਇਕੱਠੇ ਹੋ ਕੇ ਕਿਰਤੀ ਸਾਹਿਬ ਨਾਲ ਗੱਲ ਹੋ ਗਈ ਉਹ ਕਹਿੰਦੇ ਵੀ ਅਸੀਂ ਤਾਂ ਚਲੇ ਜਾਂਦੇ ਹਾਂ ਪਿੰਡ ਕੋਲ ਵੀ ਚੱਕਦੇ ਉਹ ਕਹਿੰਦੇ ਵੀ 5 ਮਿੰਟਾਂ ਦੇ ਅੰਦਰ ਨਹੀਂ ਸਾਰਾ ਕੁਝ ਹੋਰ ਗਿਆ ਤੇ ਅਸੀਂ ਤਾਂ ਦੇਖ ਰਹੇ ਹਾਂ 300 ਮੀਟਰ ਤੇ ਖੜੋ ਘੜੀਆਂ ਦੇਖ ਲਓ ਉਸ ਕਰਕੇ 5 ਮਿੰਟਾਂ ਦਾ ਰਾਜ ਇਹ ਨਹੀਂ ਇਹ ਲਾਉਂਦੇ ਸਾਰਾ 300 ਵੀ ਫਿਰ ਆਪਣਾ ਕੋਈ ਮਾਮਲਾ ਨਹੀਂ ਠਿਕਣਾ ਕਿਉਂਕਿ ਆਪਾਂ ਬਾਰ-ਬਾਰ ਕਿਉਂ ਕਰਦੇ ਆ ਆਪਣੇ ਨਾਲ ਬਾਰ-ਬਾਰ ਵਿਸ਼ਵਾਸ ਘਟਦਾ ਜਿਹਦੇ ਬਾਅਦ ਵੀ ਜੇ ਆਪਾਂ ਗੱਲ ਸੁਣਦੇ ਆ ਕੋਸ਼ਿਸ਼ ਕਰਕੇ ਪੰਜ ਦਿਨਾਂ ਤੋਂ ਬੋਲ ਕਰੋ ਕੋਕੋ ਚੰ ਤੋਂ ਲੈ ਕੇ ਪਰਸੇ ਤੋਂ ਲੈ ਕੇ ਲਗਾਤਾਰ ਇੱਕ ਪਾਸੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੇਖਿਆ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਡੀਸੀ ਵੱਲੋਂ ਸਾਰੇ ਵੱਲੋਂ ਗੱਲਬਾਤ ਚਲਾਈ ਹੋਈ ਆ ਜੀਸੀ ਸਾਹਿਬ ਨਾਲ ਮੀਟਿੰਗ ਹੋਈ 11 ਤਰੀਕ ਨੂੰ ਗੇਰਾਬੂਦ ਕੋ ਬਹੁਤ ਤਾਇ ਹੋ ਗਿਆ ਕਸ਼ਟਕਸ਼ਤ ਬਾਦ ਦੁਆਪਨ ਮਨਵਾਸ ਕੇ ਦਾ ਹੱਲ ਕੱਢ ਗਏ ਕਿਉਂਕਿ ਜਿਹੜੇ ਬਿੱਚਾਰੇ ਸਾਡੇ ਆਏ ਆ ਜਿਹੜੇ ਆਪਣੇ ਨਵੇਂ ਦੇ ਹੁੰਦੇ ਆ ਜੀਸੂ ਸਾਹ ਜਰ ਭਈਆ ਬਹੁਤ ਕਰਦੀ ਇਸ ਕਰਕੇ ਉਹ ਰਈਆ ਵੀ ਲੈ ਲਵੇ ਇਕੱਠਾ ਕਰਕੇ ਲੈ ਆਗੇ ਨਕਸ਼ਾ ਇਹ ਗੱਡੀ ਧਰ ਲਿਆ ਉਹਨਾਂ ਨੇ ਸੋਤ ਨਾਲ ਹੀ ਤੁਸੀਂ ਬੁੱਧੀ ਦਾ ਹੁਕਮ ਪਤਾ ਕਰਦੇ ਤੁਸੀਂ ਭੂਤ ਤੁਸੀਂ ਤੇ ਲੋਟ ਜਾਂਦੇ ਨਹੀਂ ਜਾਂਦੇ ਠੀਕ ਹੈ ਜੀ ਤੁਸੀਂ ਥੋੜੀ ਜਿਹੀ ਮੁੜ ਜਾਂਦੇ ਇਹ ਕੋਈ ਕਤਲ ਨਹੀਂ ਹੋ। ਸੋ ਦੂਜੇ ਪਾਸੇ ਅੱਗਾ ਤਾਂ ਇਹ ਬਿੱਤੀ ਸਾਹਿਬ ਨੂੰ ਨਾ ਹੋਰ ਕਿਸੇ ਤਰ੍ਹਾਂ ਦੇ ਤੁਹਾਡੇ ਦੇ ਤੌਰ ਦੇ ਰਹੀ ਕੰਮ ਚੱਲਦਾ ਹੋਇਆ ਥੋੜਾ ਆਪਣਾ ਕੋਈ ਮਾਮਲਾ ਵੀ ਉਹ ਦੋਵੇਂ ਵੀ ਕਿਸੇ ਪਾਸੇ ਕੋਈ ਕਰਨਾ ਹੈ ਕੋਈ ਪੁਲਿਸ ਪ੍ਰਸ਼ਾਸਨ ਦਾ ਪਾਸੇ ਜਾਂਦਾ ਹੋਇਆ। ਮਾੜੀ ਜੀ ਮੇਰੀ ਗੱਲ ਸੁਣ ਲਓ ਕਿ ਸਿੱਧਰੇ ਉੱਤਰ ਕੋਈ ਲੜ ਰਹੀ ਧੰਨ ਰਹੀ ਉਹਨਾਂ ਨੇ ਆਜਾ ਕੰਮ ਕਰਨੇ ਜਾ ਰਹੇ ਹੈ। ਤੁਸੀਂ ਸਾਰੇ ਮੇਰੇ ਪੁੱਤਰਾਂ ਤੋਂ ਗੱਲ ਸੁਣੋ। ਪਾਸੇ ਜਾਂਦਾ ਹੋਇਆ ਦੇਖੋ ਜੀ। ਸੱਤ ਵਾਰ ਲਗਾਤਾਰ ਇੱਥੇ ਵਾਪਸ ਕਸਾ ਜੋ ਕਾਹ ਹੋਇਆ ਜਿੱਥੋਂ ਮੈਂ ਗੱਲ ਛੱਡੀ ਉਥੋਂ ਦੇਖੋ ਡੀਸੀ ਸਾਹਿਬ ਦੀ ਮੀਟਿੰਗ ਤੇ ਤੈ ਹੋ ਗਿਆ ਆਏ ਹੋਗਾ ਵੀ ਪੰਜ ਪੰਜ ਬੰਦੇ ਕਮੇਟੀ ਬਣਾ ਲਓ ਉਧਰਲੇ ਸਰਕਾਰ ਦੇ ਡਿਪਟੀ ਕਮਿਸ਼ਨਰ ਵਾਲੇ ਪਾਸੋਂ ਪਹੁੰਚ ਗਏ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਲਈ ਤੇ ਦੂਸਰੇ ਉੱਤ ਪੱਧਰ ਦੀ ਜ਼ਿੰਮੇਵਾਰੀ ਲਈ ਵੀ ਠੀਕ ਹੈ ਕਿ ਅਸੀਂ ਪੰਜ ਨੰਦੇ ਦੇ ਦੇ ਜਾਗੇ ਕਾਹ ਨੂੰ ਆਪਸ ਐਸੇ ਪਿੰਡ ਦਾ ਕੱਟ ਕਰਕੇ ਉਸ ਕਮੇਟੀ ਬਣਾ ਦੀ ਕਮੇਟੀ ਦੇ ਨਾਲ ਗੱਲਬਾਤ ਚਲਾ ਲਈ ਪ੍ਰਸ਼ਾਸਨ ਨੇ ਅੱਛੇ ਇਹ ਦਸਤਰ ਗੱਲ ਹੋਈ ਐ ਆਹ ਦੇਖੋ ਇਹ ਪੁਲਿਸ ਪ੍ਰਸ਼ਾਸਨ ਨਾਲ ਗੱਲ ਅੱਗੇ ਚੱਲਦਾ ਹੋਇਆ ਦੇਖੋ ਪਰ ਗੱਲ ਦੋਸਤਾਂ ਤੋਂ ਹੋਰ ਦਾ ਅੱਜ ਵੀ ਮੀਟਿੰਗ ਤੇ ਵਾਰ ਵਾਰ ਮਾਸ ਜਾ ਰਿਹਾ ਜਿਹੜਾ ਕੱਲ੍ਹ ਨਹੀਂ ਸੌਦਾ ਰਿਹਾ ਕਾ ਦਾ ਇੱਕ ਵੱਡਾ ਵੀ ਪਰਸੋਂ ਉਹ ਲੇਟ ਵਾਲੇ ਜੇ ਗੱਲਬਾਤ ਕੋਈ ਹੋ ਗਈ ਆ ਦੁਬਾਰੇ ਧਾੜਾ ਚੜ ਕੇ ਲੈਣ ਦਾ ਮਤਲਬ ਕੀ ਐ ਗੱਲ ਵੀ ਆਏ ਬੋਰਨਾਂ ਧਾੜਾ ਚੜ ਕੇ ਅੱਜ ਵੀ ਆਏ ਕਹਿ ਦੱਸਿਆ ਹੋ ਕਿ ਇਸ ਅਸੀਂ ਸਾਡੇ ਕਾਨੂੰਨ ਨੇ ਹਾਈ ਕੋਰਟ ਨੂੰ ਡੰਡਾ ਚਾਹਿਆ ਹੋਇਆ ਹਾਈ ਕੋਰਟ ਦਾ ਫੈਸਲਾ ਦਿੱਤੀ ਸਾਹਿਬ ਨੂੰ ਸੋਲਣਾ ਅਰਥਾ ਇਹ ਹੋਊਗਾ ਸਮਤ ਕਬੂਲ ਦਾ ਪਾਸ ਧਰੋਣਾ ਹੈ ਕੱਲ ਵੀ ਆਪਣੀ ਗੱਲ ਹੋਈ ਹੈ ਆਪਣੇ ਪ੍ਰਧਾਨ ਜੀ ਦੇ ਤੇ ਕਿਹਾ ਹਾਈ ਕੋਰਟ ਦੇ ਫੈਸਲੇ ਤੁਸੀਂ ਸਹੀ ਤਰ੍ਹਾਂ ਲਾਗੂ ਕਰਦੇ ਹੋਗੇ ਕੋਈ ਬੋਤਲ ਨਾ ਨਾ ਰਹੇ ਅੱਜ ਬੀਲਾਂ ਦਿੱਤਾ ਹਾਈ ਕੋਰਟ ਦਾ ਫੈਸਲਾ ਜੀ ਸਾਹਮਣੇ ਗੱਲ ਹੋਈ ਹੈ ਕਿਹਨਾ ਹੋ ਗਿਆ ਜੀ ਹਾਈ ਕੋਰਟ ਆਪਣੇ ਪਾਸੋਂ ਪਾਰਲੀਮੈਂਟਰੀ ਹੈ ਪਾਰਲੀਮੈਂਟ ਨੇ ਕਾਨੂੰਨ ਬਣਾਇਆ ਹੋਇਆ ਹੈ ਕਾਨੂੰਨ ਹੈਗਾ ਸਟਾਰ ਲਿਖਣ ਵਾਲਾ ਜੀ ਸਾਹਿਬ ਕਹਿੰਦਾ ਹੈਗਾ ਉਸ ਤੋਂ ਬਾਅਦ ਅਸੀਂ ਕਹਦੇ ਆ ਜਿਹੜੀ ਜਿਹਨੂੰ ਤੁਸੀਂ ਜ਼ਮੀਨ ਦਿਵਾਉਣ ਲੱਗਿਆ ਇੱਕ 100 ਏਕੜ ਦਾ ਮਾਲਕ ਹੈ 100 ਏਕੜ ਕੱਲੇ ਨੂੰ ਜਾਂਦੀ ਹੈ ਹੋਰ ਪਹਿਲਾਂ ਕਿੰਨੀ ਜ਼ਮੀਨ ਉਹਦੇ ਵਾਰੀ ਉਹ ਹਾਈ ਕੋਰਟ ਦਾ ਕਾਨੂੰਨ ਦਾ ਸੁਪਰੀਮ ਕੋਰਟ ਦਾ ਜਾਂ ਕੋਈ ਪਾਰਲੀਮੈਂਟ ਦਾ ਕਾਨੂੰਨ ਪਾਸ ਹੋਇਆ ਦਾ ਕਿੱਧਰ ਗਿਆ ਉਸੇ ਕਾਨੂੰਨ ਦੀ ਅੱਖ ਵਿੱਚ ਨਹੀਂ ਹੋਣੀ ਪ੍ਰਧਾਨ ਨੇ ਭਾਵੇਂ ਮਾਮਲਾ ਵਿਵਾਦ ਵਾਲਾ ਪਾਣੀ ਵਾਲੇ ਮਾਮਲੇ ਤੋਂ ਭੱਜਤਮਾਨ ਨੂੰ ਚੱਲੀ ਕੀਤਾ ਛੋਟਾ ਮਾਮਲਾ ਸੀ ਹਾਈ ਕੋਰਟ ਨੇ ਵਾਇਦੀ ਕੀਤਾ ਸੀ ਹਰਿਆਣਾ ਨੂੰ ਪਾਣੀ ਦੇ ਦੇਣ ਦੇ ਉੱਥੇ ਆਪ ਭੇਜਿਆ ਜਾ ਕੇ ਮੁੱਖ ਮੰਤਰੀ ਧਰਸਾ ਲਾ ਕੇ ਜਿਹੜਾ ਧਰਸਾ ਕਰਨ ਦੇ ਖਿਲਾਫ ਬੋਲਦਾ ਹਾਈ ਕੋਰਟ ਦਾ ਫੈਸਲਾ ਬੱਲੇ ਵਾਲ ਸਾਹਿਬ ਦੀ ਬਚਾਉਣ ਦਾਰੀ ਤੇ ਜੁਆਇਆ ਹੋਇਆ ਸੀ ਹਾਈ ਕੋਰਟ ਨੇ ਕਮੇਟੀ ਬਣਾ ਕੇ ਵੀ ਬੱਲੇ ਵਾਲ ਸਾਹਿਬ ਨੂੰ ਬਚਾਓ ਉਹਦੀ ਜਾਨ ਨੂੰ ਖਤਰਾ ਹੈ ਉੱਥੇ ਨਾ ਤੇ ਆ ਤੁਸੀਂ ਹਾਈ ਕੋਰਟ ਦਾ ਫੈਸਲਾ ਲਾਗੂ ਆਪਣੇ ਜ਼ਿਲ੍ਹੇ ਦੇ ਅੰਦਰ ਕੈਸ਼ ਪਾਪ ਲਾਉਣ ਦਾ ਮਾਮਲਾ ਮੈਨੂੰ ਪਿੱਛੇ ਵੀ ਦੱਸ ਕੇ ਆਇਆ ਹੈ ਹਾਈ ਕੋਰਟ ਦਾ ਫੈਸਲਾ ਹੈ ਹਾਈ ਕੋਰਟ ਦਾ ਫੈਸਲਾ ਦੀ ਇਹੋ ਗੈਸ ਪਾਈਪਲਾਈਨ ਦਾ ਮਾਜਬਾ ਜਿਹੜਾ 24 ਲੱਖ ਰੁਪਏ ਈਕੜ ਦਾ ਤੈ ਹੋਇਆ ਵੈ ਯਕਤੀ ਸਮਝੋਤਾ ਹੋਇਆ ਵੈ 2 ਸਾਲ ਤੋਂ 15 ਅਗਸਤ ਪਾਈਪਲਾਈਨ ਦਾ ਸਿੰਡੇ ਦਾ ਡੀਸੀ ਬਿਖਤਾ ਹੈ ਉਹਦੇ ਵੀ ਹਾਈ ਕੋਰਟ ਦਾ ਫੈਸਲਾ ਇੱਕ ਤਰ੍ਹਾਂ ਹੈ ਐਸੇ ਤਰ੍ਹਾਂ ਹੀ ਕਿਸ਼ਤਾਂ ਦੇ ਵਿੱਚ ਅਦਰ ਧੋਖਾ ਚ ਰੱਖ ਕੇ ਆਪਾਂ ਪ੍ਰਸ਼ਾਸਨ ਨੂੰ વિશ્વાસ ਦਿਵਾਉਂਦੇ ਹੋਏ ਆਪਾਂ ਪ੍ਰਸ਼ਾਸਨ ਦੇ ਅੱਖੇ ਲਾ ਕੇ ਕਾਨੂੰਨ ਦੇ ਰਾਹ ਪਏ ਜਿਹੜਾ ਰਾਤ ਨੂੰ ਝੰਡਾ ਛੇੜਦੇ ਤੁਸੀਂ ਸੋਆ ਧਾਰਾ ਨੇ ਉਸ ਤੋਂ ਜਿਹੜੀ ਆ ਰਹੀ ਆ ਉਹ ਇੰਕਰ ਵੀ ਕਹਿ ਰਿਹਾ ਵੀ ਤੁਸੀਂ ਕਾਨੂੰਨ ਦਾ ਸਹਾਰਾ ਲੈ ਲਓ ਉਹਨਾਂ ਦੇ ਕੰਨ ਸੁਣਦੇ ਹੁਣ ਜੇ ਸਰਕਾਰ ਦੇ ਕੰਨ ਸੁਣਦੇ ਆ ਕਾਨੂੰਨ ਦਾ ਸਹਾਰਾ ਅਸੀਂ ਲਿਆ ਢੀਸੀ ਬਠਿੰਡਾ ਦੇ ਕਹਿੰਦੇ ਹਾਈ ਕੋਰਟ ਤੋਂ ਗੈਸਪਤ ਲੜਨ ਦੇ ਮਾਮਲੇ ਤੇ ਪਰ ਹਾਈ ਕੋਰਟ ਨੇ ਰੱਖਿਆ ਦੇ ਤਿਕਾ ਜਿਹੜਾ ਸੰਵਿਧਾਨ ਹੋਇਆ ਉਹਨੂੰ ਸਿਰੇ ਚੜਾਓ ਇੱਕ ਪਾਸੇ ਕੰਮ ਚਲਾਓ ਦੂਜੇ ਪਾਸੇ ਨਾਲ ਦੀ ਨਾਲ ਪੈਸੇ ਦੇ। ਕਿ ਆ ਜਿਹੜਾ ਹੁਣ ਕਰ ਰਹੇ ਆ ਇਹ ਅਸੂਰਾ ਕਿਸ ਤੱਕ ਰੋਗ ਆ ਜਾਂਦੇ ਸੀ। ਕਦੇ ਇੱਕ ਜੋੜ ਨਾਲੇ ਕਦੇ ਜੋੜ ਨੂੰ ਦੋ ਜੋੜ ਨਾਲੇ ਵੱਡਾ ਹਿੱਸਾ ਜੀ ਉਹਨਾਂ ਨੇ ਮੁਕੰਮਲ ਕਰ ਲਿਆ। ਤੇ ਨਵਾਂ ਪੈਸਾ ਇੱਧਰ ਦਿੱਕਤਾ ਨਹੀਂ। ਸੋ ਉਸ ਕਰਕੇ ਆਹ ਚਾਲਾਂ ਦੇ ਵਿੱਚ ਇਹ